ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਵੈੜ ਆ ਤੇ ਇੱਕ ਤੋਕੜ ਵੈੜ ਆ, ਇੱਕ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ ਤੇ ਇੱਕ ਬਾਈ ਕੋਲੇ ਤੋਕੜ ਮੱਝ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਦਵਿੰਦਰ?
ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ।
ਹੁਣ ਕਿਵੇਂ ਆ, ਫਰਕ ਆ ਲੱਤ ਦਾ ਅੱਗੇ ਨਾਲੋਂ ਬਾਈ?
ਹਾਂਜੀ ਵੀਰੇ, ਬਹੁਤ ਫਰਕ ਆ ਹੁਣ ਤਾਂ।
ਠੀਕ ਆ।
ਹਾਂਜੀ ਹਾਂਜੀ।
ਨਾਮ ਤੇ ਆਪਣਾ ਐਡਰੈਸ ਬੋਲ ਦਿਓ ਬਾਈ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈਂਦੀ ਹੈ ਜੀ।
ਨੇੜੇ ਪਿੰਡ ਬਾਈ।
ਨੇੜੇ ਆਪਾਂ ਨੂੰ ਸੁਖਪੁਰਾ 4 ਕਿਲੋਮੀਟਰ ਪੈਂਦਾ ਜੀ ਤੇ ਤਪਾ ਸ਼ਹਿਰ ਵੀ ਆਪਾਂ ਨੂੰ 4 ਕਿਲੋਮੀਟਰ ਹੀ ਪੈਂਦਾ।
ਠੀਕ ਆ।
ਹਾਂਜੀ।
ਕੰਟੈਕਟ ਨੰਬਰ ਬੋਲ ਦਿਓ।
ਕੰਟੈਕਟ ਨੰਬਰ 73551 97660 ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਤੇ ਦਵਿੰਦਰ, ਮੁੱਲ ਪਹਿਲਾਂ ਵੀ ਜਾਇਜ਼ ਹੁੰਦਾ, ਮੁੱਲ ਅੱਜ ਵੀ ਜਾਇਜ਼ ਹੀ ਹੋਣਗੇ ਬਾਈ?
ਹਾਂਜੀ ਵੀਰੇ, ਅੱਜ ਵੀ ਆਪਾਂ ਮਤਲਬ ਕਿ ਜਾਇਜ਼ ਹੀ ਵਾਜਬੀ ਰੇਟ ਕਰਾਂਗੇ, ਕੋਈ ਬਾਹਲਾ ਬਸ ਲੈਣ ਦੇਣ ਵਾਲੇ ਮੁੱਲ ਕਰਾਂਗੇ ਆਪਾਂ।
ਠੀਕ ਆ, ਠੀਕ ਆ।
ਹਾਂਜੀ ਹਾਂਜੀ, ਆਪਣੇ ਪਹਿਲਾਂ ਵੀ ਮਤਲਬ ਵਾਜਬੀ ਰੇਟ ਹੁੰਦੇ ਨੇ।
ਤੇ ਇਧਰੋਂ ਤਾਜੀ ਸੂਈ ਤੋਂ ਸ਼ੁਰੂ ਕਰ ਦਈਏ।
ਹਾਂਜੀ ਵੀਰੇ, ਇਹ ਤਾਜੀ ਸੂਈ।
ਕਿਹੜਾ ਸੂਆ ਸੂਈ ਹੈ ਬਾਈ ਇਹ?
ਇਹ ਵੀਰੇ ਤੀਜਾ ਸੂਆ ਬੈੜ ਸੂਈ ਹੋਈ ਆ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਸੂਈ ਨੂੰ ਇਹਨੂੰ ਹਫ਼ਤਾ ਕੁ ਹੋ ਗਿਆ, ਬੱਚਾ ਗਾ, ਬੱਚਾ ਗਾ।
ਹਫਤਾ ਹੋ ਗਿਆ ਸੂਈ ਨੂੰ, ਬੱਚਾ ਆ ਗਿਆ ਬੱਸਾ ਹਨਾ।
ਹਾਂਜੀ, ਬੱਚਾ ਜੀ।
ਠੀਕ ਆ ਬਾਈ। ਤੇ ਕਿੰਨਾ ਹੁਣ ਦਵਿੰਦਰ ਦੁੱਧ ਕਹਿ ਦਈਏ ਜਾਂ ਬਾਈ ਬੋਲਾ?
ਇਸ ਵਕਤ ਵੀਰੇ 15 ਲੀਟਰ ਦੁੱਧ ਤਿਆਰ ਹੈ ਇਹਦੇ ਥੱਲੇ।
ਠੀਕ ਆ।
ਹਾਂਜੀ ਵੀਰੇ, ਦੇ ਦੂਗੀ 20 ਲੀਟਰ ਦੇ ਕਰੀਬ ਦੁੱਧ।
ਕਿੰਨਾ ਦੇ ਦੂ ਐਸਟੀਮੇਟ ਜਾਂ ਬਾਈ? ਠੀਕ ਆ।
ਹਾਂ, 5-4 ਕਿਲੋ ਹਜੇ ਹੋਰ ਬੈੜ ਨੇ ਵੱਧ ਜਾਣਾਗਾ।
ਉਹ ਸਾਊ ਸੀਲ ਆ ਬਾਈ?
ਹਾਂਜੀ ਹਾਂਜੀ ਵੀਰੇ, ਸਾਊ ਸੀਲ ਆ, ਠੰਡੀ ਆ, ਕੋਈ ਚੱਕਰ ਨਹੀਂ ਹੈਗਾ।
ਠੀਕ ਹੈ। ਠੰਡੀ ਸੀਲ ਬਾਈ ਕਹਿੰਦਾ ਫੁੱਲ ਆ।
ਹਾਂਜੀ ਹਾਂਜੀ, ਆ ਨਾੜਾ ਨੂੜਾ ਦੇਖੋ ਐ। ਹਾਂ, ਬਹੁਤ ਚੰਗੀ ਆ ਨਾੜਾ।
ਕਿਆ ਬਾਤ ਆ ਬਾਈ, ਨਾੜਾ ਨੂੜਾ ਲੇਵੇ ਤੇ ਫੁੱਲ ਚੰਗਿਆ, ਬਾਕੀ ਥਣ ਬਹੁਤ ਚੰਗਾ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ ਤੇ।
ਹਾਂਜੀ ਹਾਂਜੀ ਹਾਂਜੀ, ਪੂਰੀ ਸਾਫ ਸੁਥਰੀ ਆ ਬਾਈ, ਚੋਣ ਚੂਣ ਬਾਹਲਾ ਚੰਗਾ ਗਾ, ਮੋਟੀ ਮੋਟੀ ਧਾਰ ਹੈਗੀ। ਇਧਰੋਂ ਵੀ ਨਾੜਾਂ ਦਿਖਾ ਦਿਓ।
ਕਿਆ ਬਾਤ ਆ ਬਾਈ, ਨਾੜਾ ਨੂੜਾ ਨਾਲ ਤਾਂ ਗੁੰਦੀ ਪਈ ਆ ਹਨਾ।
ਹਾਂ ਹਾਂਜੀ ਹਾਂਜੀ ਹਾਂਜੀ, ਅਸਲ ਵਿੱਚ ਵੀਰੇ ਦੁੱਧ ਵਾਲੀ ਮਤਲਬ ਕਿ ਜਾਤ ਆ ਇਹ, ਤੇ ਸੁੱਖ ਨਾਲ ਵਧੀਆ ਦੁੱਧ ਦੇਣਾਗਾ ਬੈੜ ਨੇ।
ਕਿਆ ਬਾਤ ਹੈ। ਬਾਕੀ ਦੁੱਧ ਵਾਲੀ ਨਾੜ ਵੀ ਬਾਈ ਬੜੀ ਕਮਾਲ ਦੀ ਲੱਗੀ ਆ। ਬਾਕੀ ਨਾੜਾਂ ਬਹੁਤ ਚੰਗੀਆਂ, ਥਣ ਬਹੁਤ ਚੰਗਾ, ਇੱਕੋ ਜਿਹਾ ਥਣ ਲੱਗਿਆ ਵਗਾ।
ਹਾਂਜੀ ਹਾਂਜੀ, ਬਾਹਲੀ ਸੋਹਣੀ ਧਾਰ ਆ ਬਾਈ, ਜਿਹੜਾ ਮਰਜ਼ੀ ਇਹ ਜਵਾਕ ਕੱਢ ਲੈ।
ਇੱਕ ਹੋਰ ਗੱਲ ਆ, ਗਰਮੀਆਂ ਦੇ ਤੋਹਫੇ ਆ ਗਏ।
ਹਾਂਜੀ, ਥੋੜਾ ਕ੍ਰਾਸ ਪਾਣਾਗਾ, ਕੋਈ ਐ ਨਹੀਂ ਹੈਗਾ ਵੀ ਗਰਮੀ ਜ਼ਿਆਦਾ ਮੰਨੂਗੀ, ਤੇ ਫੈਟ ਵਗੈਰਾ ਵੀ ਸੁੱਖ ਨਾਲ ਵਧੀਆ ਹੈਗੀ ਇਹਦੀ।
ਸਹੀ ਗੱਲ ਆ।
ਹਾਂਜੀ ਹਾਂਜੀ
ਖੋਲ ਦੋ ਬਾਈ, ਤੋਰ ਦੋ ਮਾੜੀ ਖੋਲ ਕੇ।
ਹਾਂਜੀ
ਕੱਦ ਬਾਈ ਬਹੁਤ ਚੰਗਾ, ਬਾਕੀ ਪਲੀ ਵੀ ਬਹੁਤ ਆ, ਸੈਨਿਕ ਵਾਲੀ ਆ, ਚਮਕ ਵਾਲੀ ਆ, ਕੋਈ ਇਹ ਨਹੀਂ ਹੈਗਾ ਵੀ ਲਿੱਸੀ ਲਾਮੀ ਜੀ ਹੈਗੀ।
ਹਾਂਜੀ ਹਾਂਜੀ ਬਾਈ,
ਤੇ ਬਾਕੀ ਬਾਈ ਨੇ ਚੰਗੇ ਬੋਲੇ ਤੋਂ ਜਿਵੇਂ ਜਾਂ ਦੁੱਧ ਤੋਂ ਲਾ ਲਈ ਸਟਾਰਟਿੰਗ ਆ ਕਿ ਨਹੀਂ ਬਾਈ?
ਪੂਰਾ ਸੋਹਣਾ।
ਤੋਰਾ ਧਾਰਾ ਬਾਈ ਚੈੱਕ ਕਰ ਲਓ, ਇੱਕ ਨੰਬਰ ਤੋਰਾ ਗਾ। ਬਾਕੀ ਲੇਵੇ ਦੀ ਆਪਾਂ ਫੀਟਿੰਗ ਚੈੱਕ ਕਰਾਉਣੇ, ਬੜੀ ਕਮਾਲ ਦੀ ਫੀਟਿੰਗ ਆ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਦਾ ਤਿਆਰ ਕੀਤਾ ਵਾ। ਟਾਈਮ ਥੋੜਾ ਹੋਇਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਜਦੋਂ ਨੂੰ ਤਿਆਰ ਹੋ ਬਹੁਤ ਸੋਹਣੀ ਤਿਆਰ ਹੋ ਕਿ ਨਹੀਂ ਬਾਈ?
ਹਾਂ, ਪੂਰੀ ਵਧੀਆ ਵੀਰੇ, ਸ਼ਾਮ ਨੂੰ ਪੂਰੀ ਸੋਹਣੀ ਰੰਗ ਤੇ ਤਿਆਰ ਹੋਊਗੀ। ਹਜੇ ਤਾਂ ਮਤਲਬ ਟਾਈਮ ਹੀ ਕੁਛ ਨਹੀਂ ਹੋਇਆ ਹੈਗਾ।
ਠੀਕ ਆ।
ਹਾਂਜੀ ਹਾਂਜੀ।
ਟਾਈਮ ਹੀ ਬਾਈ ਕੁਛ ਨਹੀਂ ਹੋਇਆ। ਤੇ ਦਵਿੰਦਰ, ਮੁੱਲ ਬਾਈ ਫਿਰ ਕੀ ਰਹੂ ਇਹਦਾ?
ਇਹਦਾ ਮੁੱਲ ਵੀਰੇ 55,000 ਰੁਪਿਆ।
55,000?
ਹਾਂਜੀ,
55,000 ਰੁਪਿਆ ਬਾਈ ਕਹਿੰਦਾ ਮੁੱਲ ਆ, ਹੋ ਜੂ ਥੋੜਾ ਘਣਾ ਮਾਨਤਾਨ ਆ।
ਮਾੜਾ ਮੋਟਾ ਹੋ ਜਾਊਗਾ ਵੀਰੇ, ਤੇ ਪਰ ਐ ਨਹੀਂ ਕਹਿ ਸਕਦੇ ਬਾਹਲਾ ਮਾੜਾ, ਕੋਈ ਗੱਲ ਨਹੀਂ, ਕਰ ਦਿਆਂਗੇ, ਆਏ ਦਾ ਮਾਨਤਾਨ ਕਰਾਂਗੇ।
ਠੀਕ ਹੈ। ਇੱਕ ਗੱਲ ਹੋਰ ਆ ਬਾਈ, ਕੋਈ ਟੁੱਟਮਾ ਲੇਵਾ ਨਹੀਂ, ਫਿਕਸ ਜਿਹਾ ਹਵਾਨਾ, ਖੁੱਚਾਂ ਦੇ ਲਾ ਲਓ ਤਾਂ ਗੱਲ ਹੈ, ਬਹੁਤ ਕਮਾਲ ਦਾ ਲੇਵਾ।
ਹਾਂਜੀ ਹਾਂਜੀ, ਫਿਕਸ ਜਿਹਾ ਹਵਾਨਾ ਗਾ, ਕੋਈ ਐ ਦਿੱਕਤ ਵਾਲੀ ਗੱਲ ਨਹੀਂ। ਹਾਂ,
ਤੇ ਦਵਿੰਦਰ, ਮੈਂ ਕਹਿਣਾ ਬਾਈ ਸ਼ਾਮ ਤੱਕ ਤਾਂ ਖੜਿਆ ਨਹੀਂ ਜਾਂਦਾ ਹੁਣ।
ਪੂਰਾ ਬਾਈ ਸੁੱਖ ਨਾਲ ਫਸ ਕੇ ਖੜੂਗੀ ਸ਼ਾਮ ਨੂੰ ਜੋ ਡੰਗ ਤੇ।
ਠੀਕ ਆ।
ਹਾਂਜੀ ਹਾਂਜੀ
ਬਾਕੀ ਕਿਉਂਕਿ ਨਾੜਾਂ ਨੂੜਾਂ ਤੋਂ ਹੀ ਪਤਾ ਅੰਦਾਜ਼ਾ ਆ ਜਾਂਦਾ ਵੀ ਕਿਸ ਤਰ੍ਹਾਂ ਦਾ ਹਨਾ ਪਸ਼ੂ ਆ।
ਹਾਂਜੀ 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 ਹਾਂਜੀ,
ਨਾੜਾਂ ਬਾਈ ਚੈੱਕ ਕਰ ਸਕਦੇ ਹੋ, ਬਹੁਤ ਕਮਾਲ ਦੀਆਂ ਨਾੜਾਂ ਆਈਆਂ ਕਰਮ ਵਾਲੀ ਦੇ ਲੇਵੇ ਤੇ, ਦਿਖਾਈ ਚੰਗੀ ਤਰ੍ਹਾਂ ਦਿੰਦੀਆਂ।
ਪੂਰਾ ਬਾਈ ਅਸਲ ਵਿੱਚ ਦੁੱਧ ਵਾਲੀ ਮਤਲਬ ਕਿ ਜਾਤ ਹੈ ਇਹ।
ਹਜੇ ਤਾਂ
ਹਾਂਜੀ, ਇਹ ਨਿਸ਼ਾਨੀ ਆ ਦੁੱਧ ਦੀ ਕਿ ਇਹ ਦੁੱਧ ਵਾਲੀ ਬਰੀਡ ਆ।
ਪੀਸ ਆ ਗਿਆ ਦੁੱਧ ਵਾਲਾ। ਸਹੀ ਗੱਲ ਆ ਬਾਈ।
ਹਾਂਜੀ
ਤੇ ਮੁੱਲ ਵੀ ਬਾਈ ਨੇ ਬਾਈ ਜਾਇਜ਼ ਹੀ ਕੀਤਾ ਬੈਠ ਦੇ ਹਿਸਾਬ ਨਾਲ। ਬਾਕੀ ਬਾਈ ਕਹਿੰਦਾ ਮਾਨ ਤਾਨ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ
ਤੇ ਅੱਗੇ ਬਾਈ 2 ਨੰਬਰ।
ਹਾਂਜੀ ਵੀਰੇ, ਇਹ ਮਤਲਬ ਕਿ ਪਹਿਲਣ ਬੱਛੀ ਆ, ਦੂਜੇ ਲਈ ਗੱਭਣ ਇਹ 20 ਕੁ ਦਿਨ ਹੋ ਗਏ ਇਹਨੂੰ, 20 ਤੋਂ 25 ਦਿਨ ਹੋ ਗਏ ਟੀਕਾ ਭਰਾਏ ਨੂੰ, ਤੇ ਆਪਾਂ ਦਿਨ ਤਰੀਕ ਵੀ ਦੇ ਦਾਂਗੇ ਬੰਦਿਆਂ ਨੂੰ।
ਠੀਕ ਆ। ਠੀਕ ਆ ਬਾਈ। ਤੇ ਕਿੰਨਾ ਦੁੱਧ ਆ ਹੁਣ ਦਵਿੰਦਰ?
ਹੁਣ ਇਸ ਵਕਤ ਵੀਰੇ 12 ਲੀਟਰ ਦੁੱਧ ਤਿਆਰ ਹੈ ਇਹਦੇ ਥੱਲੇ।
ਠੀਕ ਆ।
ਹਾਂਜੀ, ਠੰਡੀ ਸੀਲ ਆ ਬਾਈ, ਚਮਕ ਚੁੰਕ ਬਹੁਤ ਸੋਹਣੀ ਆ, ਪਲੀ ਹੋਈ ਆ ਬੱਛੀ।
ਊਂ ਠੰਡੀ ਸੀ ਲੈ ਵੀ। ਮੈਂ ਕਹਿੰਦਾ ਬਾਈ ਪਲੀ ਵਾ, ਫੁੱਲ ਬਰੀਡ ਆ ਗਈ ਹੈ ਨਾ।
ਹਾਂਜੀ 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 ਵੀਰੇ, ਬਹੁਤ ਸੋਹਣੀ ਬੱਛੀ ਆ, ਗਾਹਾਂ ਨੂੰ ਬਣਨ ਵਾਲੀ ਆ, ਮਤਲਬ ਕਿ ਰੁਪਈਆਂ ਦੀ ਵਹਿੜ ਆ ਗਾਹਾਂ ਨੂੰ, ਪੂਰੇ ਫੁੱਲ ਰੁਪਈਆਂ ਦੀ।
ਤੇ ਹਵਾਨਾ ਸੋਹਣਾ ਤਿਆਰ ਕਰ ਸ਼ਾਮ ਨੂੰ, ਕਿਆ ਬਾਤ ਆ।
ਹਾਂਜੀ ਹਾਂਜੀ, ਪੂਰਾ ਸੋਹਣਾ ਬਾਈ ਸ਼ਾਮ ਨੂੰ, ਤੇ ਮੂੰਹ ਮਾ ਦਿਖਾ ਦੋ, ਬੂਥੀ ਬਾਥੀ ਬਹੁਤ ਚੰਗੀ ਆ ਬੱਛੀ ਦੀ।
ਥਣ ਬਾਈ ਚੈੱਕ ਕਰੋ, ਕਿਆ ਬਾਤ ਆ ਬਾਈ, ਸਹੀ ਗੱਲ ਆ, ਸੋਹਣਾ ਲੱਗਣ ਵਾਲੀ ਚੀਜ਼ ਆ ਹਨਾ, ਕਿਆ ਬਾਤ ਆ।
ਹਾਂਜੀ ਹਾਂਜੀ, ਪੂਰੀ ਪੂਰੀ ਬਾਈ, ਉਹੀ ਗੱਲ ਆ ਵੀ ਘਰੇ ਵੀ ਖੜੀ ਸੋਹਣੀ ਲੱਗਦੀ ਹੈ ਹਨਾ, ਚੰਗਾ ਜਾਨਵਰ ਹੋਵੇ।
ਸੋਹਣੀ ਲੱਗਦੀ ਆ। ਬਾਕੀ ਸਰੀਰ ਬਾਈ ਚੈੱਕ ਕਰ ਸਕਦੇ ਹੋ, ਬਾਹਲਾ ਚੰਗਾ।
ਹਾਂ, ਬਾਡੀ ਬਣਤਰ ਬਹੁਤ ਸੋਹਣੀ ਆ ਬਾਈ ਬੱਛੀ ਦੀ, ਤੇ ਚਮਕ ਚੁੰਕ ਬਹੁਤ ਆ, ਕਿਸੇ ਨੇ ਆ ਤਾਂ ਚੰਗੀ ਵਧੀਆ ਸਾਂਭੀ ਹੋਈ ਬੱਛੀ ਹੈ ਇਹ।
ਬਾਹਲੀ ਸੋਹਣੀ ਆ ਬੋਡੀ ਬਣਤਰ, ਕਿਆ ਬਾਤ ਆ ਬਾਈ।
ਹਾਂਜੀ ਹਾਂਜੀ ਹਾਂਜੀ।
ਜੇ ਸਾਂਭੀ ਵੀ ਤਾਂ ਹੀ ਚੰਗੀ ਲੱਗਦੀ ਆ ਨਾ ਦੇਖਣ ਨੂੰ ਵੀ।
ਅੱਛਾ, ਇਹ ਹੈਗਾ ਵੀ ਮਤਲਬ ਕਿ ਗੱਬੜ ਗੁੱਬੜ ਰਹਿ ਜੇ ਸੁੱਖ ਨਾਲ, ਨਿਰੇ ਰੁਪਈਆਂ ਦੀ ਗਾਹਾਂ ਨੂੰ ਬੱਛੀ ਹੈਗੀ।
ਤਾਂ ਗੱਲਾਂ ਕਰਾਉਣੀਆਂ ਮੂਹਰੇ ਹਨਾ, ਕਿਆ ਬਾਤ ਆ ਬਾਈ।
ਹਾਂਜੀ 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 ਵੀਰੇ, ਹਾਂਜੀ।
ਖੋਲ ਦੇ ਬਾਈ ਇਹਨੂੰ ਵੀ, ਤੋੜ ਦੇ। ਬਾਕੀ ਰੰਗ ਰੂਪ ਬਾਈ ਬਹੁਤ ਚੰਗਾ, ਕਲਰ ਆਇਆ ਮੰਨ ਲਓ ਵੀ ਕਾਲੀ, ਜਮਾ ਕਾਲੀ ਪਈ ਆ ਹਨਾ।
ਹਾਂ, ਚਮਕ ਚੁੰਕ ਬਹੁਤ ਆ ਵੀਰੇ।
ਸਹੀ ਗੱਲ ਆ, ਚਮਕ ਚਮਕ ਨਾ ਬਾਹਲੀ ਕਮਾਲ ਆ। ਬਾਕੀ ਉਹ ਹੈ ਜੀ ਥਣ ਲੱਗਿਆ ਵਾ, ਜਿੰਨੀ ਚੰਗੀ ਆਪ ਆ।
ਹਾਂਜੀ ਹਾਂਜੀ ਹਾਂਜੀ,
ਬੋਦੀ ਵਾਦੀ ਚੈੱਕ ਕਰੋ, ਬੜੀ ਕਮਾਲ ਦੀ ਆ ਬਾਈ, ਫੇਸ ਬੜਾ ਪਿਆਰਾ ਗਾ। ਬਾਕੀ ਵੱਡੀ ਬੁੱਢੀ ਬਹੁਤ ਆ ਗਈ, ਚੈੱਕ ਕਰ ਸਕਦੇ ਹੋ। ਚੌੜੇ ਢਾਂਚੇ 'ਚ ਆ ਜਾਂਦੀ ਆ, ਹਵਾਨਾ ਬਹੁਤ ਸੋਹਣਾ ਗਾ, ਫਿਕਸ ਜਿਹੇ ਹਵਾਨੇ 'ਚ ਆ ਜਾਂਦੀ ਆ ਬਾਈ। ਤੋਰ ਲੈ ਬਈ ਮੋੜ।
ਤੋਰ ਦੇ ਅੱਗੇ, ਤੋਰ ਦੇ ਅੱਗੇ, ਤੋਰ ਦੇ, ਲੰਬੀ ਤੋਰ ਦੇ, ਕੋਈ ਨਾ,
ਬਾਕੀ ਜਵਾਨੀ ਅੰਗ ਆ, ਕੋਈ ਬੁਢਾਪਾ ਜੰਗ ਨਹੀਂ ਬਾਈ। ਸਮੀ ਪਲੀ ਜੇ ਗੱਲ ਕਰੀਏ ਨਾ ਫੁੱਲ ਆ।
ਪੂਰੀ ਫੁੱਲ ਬਾਈ, ਸਮੀ ਪਲੀ ਹੈਗੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਤੇ ਦਵਿੰਦਰ ਮੁੱਲ ਬਾਈ ਕੀ ਰਹੂ?
ਇਹਦਾ ਵੀਰੇ ਬਸ ਲੈਣ ਦੇਣੀ 32,000 ਰੁਪਈਆ।
32,000।
ਹਾਂ,
ਠੀਕ ਆ। ਦੁੱਧ ਕਿੰਨਾ ਦੱਸਿਆ ਸੀ?
ਦੁੱਧ 12 ਕਿਲੋ ਬਾਈ।
ਠੀਕ ਆ ਬਾਈ, 32,000 ਰੁਪਇਆ ਬਾਈ ਕਹਿੰਦੇ ਲੈਣ ਦੇਣੀ ਆ।
ਹਾਂ,
ਬਾਕੀ ਬਾਈ ਥਣਾਂ ਦੀ ਕੁਆਲਿਟੀ ਬੜੀ ਚੰਗੀ ਆ।
ਬਾਹਲੀ ਸੋਹਣੀ ਧਾਰ ਆ ਬਾਈ, ਉਂਗਲ ਵਰਗੀ ਧਾਰ ਪੈਂਦੀ ਹੈਗੀ, ਤੇ ਜਿਹੜਾ ਮਰਜ਼ੀ ਚਾਹੇ ਜਵਾਕ ਚੋਈ ਜਾਵੇ।
ਠੀਕ ਆ ਵੀ ਇੰਨੀ ਸਾਊ ਸੀਲ।
ਹਾਂ, ਮੇਰਾ ਤਾਂ ਹੁਣ ਮਤਲਬ ਕਿ ਆ ਲੱਤ ਦਾ ਕਰਕੇ ਮੈਂ ਤਾਂ ਚੋਂਦਾ ਨਹੀਂ, ਤੇ ਬੁੜੀਆਂ ਚੋਂਦੀਆਂ ਨੇ, ਤੇ ਸੁੱਖ ਨਾਲ ਬਹੁਤ ਸੋਹਣੀ ਧਾਰ ਹੈਗੀ।
ਠੀਕ ਹੈ। ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ।
ਤੇ ਮੁੱਲ ਵੀ ਬਾਈ ਨੇ ਇਹਦਾ ਜਾਇਜ਼ ਹੀ ਰੱਖਿਆ ਬਾਈ, ਕਿਉਂਕਿ ਬੱਸੀਆਂ ਨਾਲੋਂ ਤਾਂ ਚੰਗੀ ਆ ਹਨਾ।
ਹਾਂਜੀ ਹਾਂ ਵੀਰੇ, ਉਹੀ ਗੱਲ, ਅੱਜ ਕੱਲ੍ਹ ਹੈ 30 30 35 35 ਹਜ਼ਾਰ ਦੀਆਂ ਬੱਛੀਆਂ ਆਉਂਦੀਆਂ ਨੇ ਹਨਾ, ਤੇ ਚਲੋ ਇਹ ਹੈਗਾ ਵੀ ਨਾਲੇ ਦੁੱਧ ਹੈਗਾ ਤੇ ਨਾਲੇ ਗਾਹਾਂ ਨੂੰ ਬੱਛੀ ਮਤਲਬ ਕਿ ਰੁਪਈਆਂ ਦੀ ਤਿਆਰ ਹੋ ਜੂ, ਵਧੀਆ ਰੁਪਈਆਂ ਦੀ ਤਿਆਰ ਹੋ ਜੂਗੀ ਹਨਾ।
ਸਹੀ ਗੱਲ ਆ ਬਾਈ, ਕਿਆ ਬਾਤ ਆ।
ਹਾਂਜੀ
ਤੇ ਅੱਗੇ ਦਵਿੰਦਰ 3 ਨੰਬਰ ਬਾਈ।
ਹਾਂਜੀ ਵੀਰੇ, ਇਹ ਵੀਰੇ ਦੂਜਾ ਸੂਆ ਬੱਛੀ ਸੁੰਦੀ ਆ। ਹਾਂਜੀ, ਪਿਛਲੇ ਸੂਏ ਨੇ 14 ਲੀਟਰ ਦੁੱਧ ਦਿੱਤਾਗਾ। ਥੋੜਾ ਕ੍ਰਾਸ ਅੰਗ ਆ ਇਹ, ਗਰਮੀਆਂ ਦਾ ਮਤਲਬ ਕਿ ਤੋਹਫਾ ਗਾ।
ਗਰਮੀਆਂ ਦਾ ਤੋਹਫਾ ਗਾ।
ਅੱਛਾ, ਫੈਟ ਫੂਡ ਸੁੱਖ ਨਾਲ ਬਹੁਤ ਸੋਹਣੀ ਆਊਗੀ ਇਹਦੀ।
ਜਰਸੀ ਦੇ ਸਾਹੀਵਾਲ ਦਾ
ਸਾਹੀਵਾਲ ਕ੍ਰਾਸ ਆ ਵੀਰੇ। ਸੀਲ ਠੰਡੀ ਆ, ਕੋਈ ਐ ਨਹੀਂ, ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਇਹਦੀਆਂ। ਹਲੇ ਥੋੜੇ ਦਿਨ ਲੈਂਦੀ ਇਹ, ਹਫਤਾ 10 ਦਿਨ ਲੈ ਜੂਗੀ ਬੱਚੀ।
ਦਵਿੰਦਰ, ਰੰਗ ਵਾਲਾ ਪਿਆਰਾ
ਬਾਹਲਾ ਸੋਹਣਾ ਰੰਗ ਆ ਬਾਈ। ਤੇ ਅੱਛਾ, ਚੋਣ ਚੂਣ ਵੀ ਬਹੁਤ ਸੋਹਣਾ ਮਤਲਬ ਕਿ ਲੱਗਿਆ ਹੋਇਆ ਹੈਗਾ, ਕਿਉਂਕਿ ਜੋ ਥਣ ਖਿੱਚੇ ਸੀ ਅਸੀਂ, ਬਹੁਤ ਸੋਹਣਾ ਚੀਪਾ ਆਇਆ ਇਹਦਾ।
ਕੁਆਲਿਟੀ ਬਾਈ ਚੈੱਕ ਕਰੋ ਯਾਰ।
ਹਾਂਜੀ।
ਇੱਕ ਨੰਬਰ ਆ, ਗੁਲਾਬੀ ਥਣ ਲੱਗਿਆ ਵਾ।
ਤੇ ਐਤਕੀ ਵੀਰੇ ਦੇ ਦੂਗੇ ਇਹ 16-17 ਲੀਟਰ ਦੁੱਧ।
ਦਵਿੰਦਰ, ਐਤਕੀ ਕਿੰਨੀ ਉਮੀਦ ਕਰਦੇ ਹੋ ਤੁਸੀਂ? ਠੀਕ ਆ।
ਹਾਂ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਬਹਿੜ ਦੀਆਂ। ਤੇ ਬਹੁਤ ਸੋਹਣਾ ਸੁੱਖ ਨਾਲ ਨਿਖਰ ਕੇ ਤਿਆਰ ਹੋਣਾ ਇਹਨੇ ਬਹਿੜ ਨੇ।
ਇੱਕ ਗੱਲ ਹੋਰ ਆ ਦਵਿੰਦਰ, ਚਿੱਟਾ ਅੰਗ ਆ ਗਿਆ ਸਾਰਾ ਹਨਾ?
ਹਾਂ ਜੀ, ਚਿੱਟਾ ਅੰਗ ਆ ਬਾਈ।
ਕੱਲਾ ਮੂੰਹ ਕਾਲਾ ਆਇਆਗਾ ਥੋੜਾ ਤੇ ਬਾਕੀ ਐਨ ਮੈਂ ਕਹਣਾ ਵੀ ਸੋਹਣੀ ਲੱਗਣ ਵਾਲੀ, ਜਿਵੇਂ ਆਪਾਂ
ਪੂਰੀ ਬਾਈ। ਉਹੀ ਗੱਲ ਫੇਰ ਆ ਜਾਂਦੀ ਆ ਵੀ ਘਰੇ ਸੋਹਣਾ ਵੀ ਮਤਲਬ ਖੜਾ ਜਾਨਵਰ ਚੰਗਾ ਲੱਗੇ ਨਾ, ਤਾਂ ਹੀ ਫਾਇਦਾ ਹੁੰਦਾਗਾ।
ਸਹੀ ਗੱਲ ਆ, ਬਾਕੀ ਫੁੱਲ ਬੋਡੀ weight ਆ ਗਿਆ।
ਹਾਂਜੀ।
ਲਿੱਸੀ ਲਾਮੀ ਨਹੀਂ, ਇਹ ਨਹੀਂ ਹੈਗਾ ਵੀ ਲਿੱਸੜ ਜੀ ਆ ਜਾ।
ਨਾ ਨਾ ਨਾ, ਪੂਰੀ ਸਮੀ ਹੋਈ ਆ ਬਾਈ।
ਕੱਦ ਵੀ ਫੁੱਲ ਆ,
ਇੱਕ ਗੱਲ ਇਹ ਆ ਵੀ ਜਿਹੜੇ ਹਿਸਾਬ ਨਾਲ ਸਮੀ ਪਲੀ ਆ ਬਹਿੜ, ਸੁੱਖ ਨਾਲ ਦੁੱਧ ਵਧੀਆ ਦੇਣਾ ਇਹਨੇ ਬਹਿੜ ਨੇ, ਕਿਉਂਕਿ ਐ ਜਾਨ ਵਾਲਾ ਪਸ਼ੂ ਬਾਈ ਦੁੱਧ ਕੱਢਦਾ।
ਸਹੀ ਗੱਲ ਆ।
ਜਾਂ ਜਾਤ ਹੋਵੇ ਤੇ ਜਾਂ ਫਿਰ ਜਾਨ ਹੋਵੇ, ਤੇ ਉਹੀ ਮਤਲਬ ਕਿ ਦੁੱਧ ਕੱਢਦੇ ਆ ਜਾਨਵਰ।
ਕਿਆ ਬਾਤ। ਇੱਕ ਗੱਲ ਹੋਰ ਆ ਦਵਿੰਦਰ, ਸੀਮਨ ਜਿਹੜਾ ਮਰਜ਼ੀ ਧਰਾ ਦਿਓ, ਉਹੀ ਕਾਮਯਾਬ ਰਹੂ।
ਕਾਮਯਾਬ ਰਹੂ ਬਾਈ। ਹਾਂਜੀ, ਹੈਗੀ ਗੱਲ।
ਕਿਉਂਕਿ ਬੱਚੇ HF ਦੇ ਵੀ ਵੱਡੇ ਪਾਉਣੇ ਆ ਨੇ, ਜਰਸੀ ਦੇ ਵੀ ਵੱਡੇ।
ਹਾਂਜੀ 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 ਵੀਰੇ।
ਖੋਲ ਦੇ ਬਾਈ ਇਹਨੂੰ ਵੀ, ਤੋੜ ਦੋ ਮੜਾ।
ਹਾਂਜੀ, ਖੋਲ ਦਿੰਨੇ ਆ ਜੀ।
ਬਾਕੀ ਰੰਗ ਰੂਪ ਬਾਈ ਚੈੱਕ ਕਰੋ, ਬੜਾ ਚੰਗਾ ਹੈਗਾ। ਬਲ ਢਿੱਲਾਂ ਹਜੇ ਐ ਮੰਨ ਲਓ ਫੁੱਲ ਪਈਆਂ।
ਹਜੇ ਬਾਈ ਲੈ ਜੂਗੀ, 10 ਦਿਨ ਲੈ ਜੂਗੀ ਬਹਿੜ।
10 ਦਿਨਾਂ ਨੂੰ ਤਾਂ ਮੈਂ ਕਹਿਣਾ ਕੁਛ
ਅੱਛਾ ਸੁੱਖ ਨਾਲ। ਅੱਛਾ, ਇਹ ਨਹੀਂ ਹੈਗਾ ਇਹ ਬਾਹਰੋਂ ਨਹੀਂ ਹੈਗੀ, ਆਪਣੇ ਪਿੰਡੋਂ ਹੀ ਬਹਿੜ ਲੈਤੀ ਆਪਾਂ, ਤੇ ਪਿਛਲੇ ਸੂਏ ਆਪਣੀ ਇਹ ਦੇਖੀ ਹੋਈ ਆ ਬਹਿੜ।
ਠੀਕ ਆ।
ਹਾਂਜੀ।
ਮਤਲਬ ਤਿਆਰ ਹੋਈ ਵੀ ਦੇਖੀ
ਹਾਂ, ਤਿਆਰ ਹੋਈ ਵੀ ਦੇਖੀ ਹੋਈ ਆ, ਬੜਾ ਸੋਹਣਾ ਤਿਆਰ ਹੁੰਦੀ ਹੈ ਬਾਈ।
ਬਾਤ ਆ।
ਦੇਖੋ ਢਿੱਲਾਂ ਢੁੱਲਾਂ ਦੇਖੋ ਤੁਸੀਂ ਕਿੰਨੀਆਂ ਨੇ ਬਹਿੜ ਚ। ਲੰਮਾ ਤੋਰ ਤੇ ਜਗਰਾਜ।
ਢਿੱਲਾਂ ਨਾ ਹਜੇ ਫੁੱਲ ਪਈਆਂ ਬਾਈ, ਲੰਮੀ ਲੰਜੀ ਆ, ਗੋਲ ਮਟੋਲ ਪਈ ਆ ਕਰਮ ਵਾਲੀ, ਲੱਸੀ ਲਾਮੀ ਨਹੀਂ ਕਿਸੇ ਪੱਖ ਤੋਂ, ਪਲੀ ਪੁਲੀ ਵੀ ਫੁੱਲ ਆ। ਬਾਕੀ ਤੋਰਾ ਤਾਰਾ ਚੈੱਕ ਕਰ ਸਕਦੇ ਆ, ਇੱਕ ਨੰਬਰ ਤੋਰਾ ਆ ਗਿਆ ਜਮਾ। ਦਵਿੰਦਰ, ਤੋਰਾ ਵੀ ਬਹੁਤ ਚੰਗਾ ਹਨਾ?
ਬਹੁਤ ਚੰਗਾ ਵੀਰੇ, ਬਹੁਤ ਚੰਗਾ, ਸਾਫ ਸੁਥਰਾ ਤੋਰਾਗਾ, ਮਤਲਬ ਕਿ ਕੋਈ ਐ ਨਹੀਂ ਹੈਗਾ।
ਹਵਾਨਾ ਜਿਹੜਾ ਰੱਖੂਗੀ ਬਾਈ ਫਿਕਸ ਜਿਹਾ ਰੱਖੂ।
ਹਾਂ, ਕੋਈ ਐ ਨਹੀਂ। ਅੱਛਾ, ਇੱਕ ਗੱਲ ਹੋਰ ਹੈਗੀ, ਇਹਨੂੰ ਮਸਟਾਈਟਸ ਨਹੀਂ ਹੁੰਦੀ। ਹਾਂ, ਕੋਈ ਐ ਨਹੀਂ ਹੈਗਾ ਵੀ ਕੋਈ ਬਿਮਾਰੀ ਫੜ ਲੂ ਇਹਨੂੰ ਲੇਵੇ ਤੋਂ, ਤੇ ਇਹ ਤਾਂ ਕੋਈ ਮਤਲਬ ਕਿ ਚੱਕਰ ਹੀ ਨਹੀਂ ਹੈਗਾ ਵੀ ਕੋਈ ਮਸਟਾਈਟਸ ਹੋ ਜਾਏ ਇਹਨੂੰ।
ਤੇ ਦਵਿੰਦਰ ਫਿਰ ਕੱਚੀ ਪਈ ਆ, ਉਸ ਹਿਸਾਬ ਨਹੀਂ ਮੁੱਲ ਕਰਦੇ ਬਾਈ?
ਹਾਂਜੀ ਵੀਰੇ, ਇਹਦਾ ਕੱਚੀਆਂ ਵਾਲੇ ਮੁੱਲ ਕਰਾਂਗੇ ਆਪਾਂ ਅੱਜ ਇਹਦਾ। ਕੋਈ ਐ ਨਹੀਂ, ਮਤਲਬ ਇਹੋ ਜਿਹੀਆਂ ਬੈੜਾਂ ਦਾ 60 60 65 65 ਹਜ਼ਾਰ ਰੁਪਇਆ ਕਰੀ ਜਾਂਦੇ ਆ, ਤੇ ਅੱਜ ਆਪਾਂ ਦੇਣ ਲੈਣੀ ਕਰਾਂਗੇ ਬਸ 53,000 ਦੀ ਬੈੜ ਦੇ ਦਾਂਗੇ ਬਸ।
ਟੋਟਲੀ?
ਹਾਂ, ਟੋਟਲੀ।
ਬਾਈ, ਜਿੱਦੇ ਹੋਊਗੀ ਤਿਆਰ ਉਹਦੇ ਹੋਇਆ ਜਾਣਾ।
ਹਾਂ, ਉਹੇ ਜਿਹਾ ਹੋਊਗਾ ਇਹ, ਆਪਾਂ 53,000 ਦੀ ਅੱਜ ਬੈੜ ਦੇ ਦਿਆਂਗੇ।
ਠੀਕ ਆ ਬਾਈ।
ਹਾਂਜੀ ਵੀਰੇ।
ਜਿੱਦੇ ਹੋਊਗੀ ਤਿਆਰ ਉਹਦੇ ਹੋਇਆ ਜਾ ਬਾਈ। ਅੱਜ 53,000 ਦੀ ਤੁਹਾਨੂੰ ਇਹ ਤੋਹਫਾ ਬੈੜ ਬਾਈ ਕਹਿੰਦਾ ਦੇ ਦੇਣੀ ਆ।
ਹਾਂ
ਨਾਲੇ ਤਾਂ ਬਾਈ ਫੈਟ ਚੰਗੀ ਆਊ, ਗਰਮੀ ਨਹੀਂ ਮੰਨਣੀ।
ਹਾਂਜੀ।
ਤੇ ਬਿਮਾਰ ਠਮਾਰ ਵੀ ਘੱਟ।
ਨਾ ਨਾ ਜੀ, ਮੱਝਾਂ ਦਾ ਮੁਕਾਬਲਾ ਕਰੂਗੀ ਸੁੱਖ ਨਾਲ, ਤੇ ਪੂਰੀ ਚੰਗੀ ਆ ਵੀਰੇ ਵਹਿੜ।
ਸਹੀ ਗੱਲ ਆ ਬਾਈ।
ਹਾਂਜੀ।
ਤੇ ਦਵਿੰਦਰ, ਅੱਗੇ ਆ ਗਈ ਤੋਕੜ ਮੱਝ ਆ ਨਾ ਆਪਣੇ?
ਹਾਂਜੀ ਵੀਰੇ। ਇਹ ਵੈੜ ਵੀਰੇ, ਸੌਰੀ ਮੱਝ,
ਕਿਹੜਾ ਸੂਆ?
ਚੌਥਾ ਸੂਆ ਸੂਈ ਹੋਈ ਆ।
ਠੀਕ ਆ।
ਆਪਣੀ ਘਰ ਦੀ ਮੱਝ ਆ ਇਹ।
ਠੀਕ ਹੈ।
ਕੋਈ ਐ ਨਹੀਂ ਹੈਗਾ ਆਪਾਂ ਵੀ ਖਰੀਦੀ ਆ। ਆਪਣੇ ਕੋਲੇ ਤਿੰਨ ਸੂਏ ਹੋ ਗਏ ਇਹਦੇ।
ਠੀਕ ਹੈ ਬਾਈ।
ਹਾਂ ਜੀ।
ਤਿੰਨ ਸੂਏ ਹੋ ਗਏ।
ਚੌਥਾ ਸੂਈ ਹੋਈ ਆ। ਤੇ ਇਹਦੇ ਥੱਲੇ ਹੁਣ ਫਿਲਹਾਲ 6 ਕਿਲੋ ਦੁੱਧ ਆ।
ਠੀਕ ਆ।
ਹਾਂ, ਤੋਕੜ ਮੈਂਹ ਆ ਇਹ। ਤੇ ਇਹਦਾ ਬੱਚਾ ਉਧਰ ਕੱਟੀ ਖੜੀ ਹੈਗੀ ਨਾਲ।
ਖੁੰਝੇ ਨਾਲ ਖੜੀ ਆ।
ਹਾਂਜੀ। ਅੱਛਾ, ਸੀਲ ਠੰਡੀ ਇੰਨੀ ਆ, ਕੱਟੀ ਛੱਡੋ ਚਾਹੇ ਨਾ ਛੱਡੋ, ਥਾਪੀ ਤੇ ਚੋਲੋ ਤੇ ਚਾਹੇ ਕੱਟੀ ਛੱਡ ਲਓ, ਜਿਵੇਂ ਮਰਜ਼ੀ ਚੋਲੋ।
ਵੀ ਜਿਵੇਂ ਤੁਹਾਡਾ ਮਨ ਕਰਦਾ ਉਵੇਂ।
ਉਵੇਂ ਚੋਲੋ, ਹਾਂ ਜੀ।
ਠੀਕ ਆ। ਚਵਾਈ ਕਿਵੇਂ ਲੱਗੀ ਆ ਭਰਾ?
ਚਵਾਈ ਵੀਰੇ ਇੱਕ ਨੰਬਰ ਆ, ਮੋਟੀ ਮੋਟੀ ਧਾਰ ਹੈਗੀ, ਕਿਉਂਕਿ ਥਣ ਦੱਸਦਾਗਾ, ਥਣ ਬਹੁਤ ਚੰਗਾ ਹੈਗਾ ਮੈਂਹ ਦਾ।
ਮੈਂ ਕਹਿੰਦਾ ਸਾਈਜ਼ ਚੈੱਕ ਕਰੋ ਥਣਾਂ ਦਾ, ਬੜਾ ਚੰਗਾ ਸਾਈਜ਼ ਆ ਤੇ ਤਿਆਰ ਵਧੀਆ ਹੁੰਦੀ ਆ ਸਾਈਜ਼।
ਹਾਂਜੀ ਹਾਂਜੀ ਵੀਰੇ, ਪੂਰੀ ਸੋਹਣੀ ਤਿਆਰ ਹੁੰਦੀ ਹੈਗੀ।
ਠੀਕ ਆ।
ਹਾਂਜੀ।
ਲੰਮੇ ਕੱਦ ਚ ਆ ਜਾਂਦੀ ਆ ਨਾ ਪੂਰੇ?
ਪੂਰੀ ਵੀਰੇ ਡਬਲ ਆ, ਕਿ ਕੋਈ ਐ ਨਾ ਮਤਲਬ ਸਮਝੇ ਇਹਨੂੰ ਵੀ ਛੋਟੀ ਮੱਝ ਹੈਗੀ, ਜਿਹੜੀਆਂ ਵੱਡੀਆਂ ਮੱਝਾਂ ਹੁੰਦੀਆਂ ਨੇ ਉਹ ਮੱਝ ਹੈਗੀ ਇਹ।
ਕਿਆ ਬਾਤ ਆ ਬਾਈ।
ਹਾਂ।
ਥਣਾਂ ਦੀ ਕੁਆਲਿਟੀ ਚੈੱਕ ਕਰੋ।
ਹਾਂਜੀ, ਹਾਂਜੀ।
ਥਣਾਂ ਚਾਰੇ।
ਆਪਾਂ ਨੂੰ ਸੱਜਰ ਦਾ ਵੀਰੇ ਇਹਦਾ 1.5 ਲੱਖ ਰੁਪਈਆ ਦਿੰਦੇ ਸੀਗੇ।
ਠੀਕ ਆ।
ਹਾਂ, ਚਲੋ ਉਦੋਂ ਮੈਂ ਕਿਸੇ ਵਜ੍ਹਾ ਕਰਕੇ ਨਹੀਂ ਵੇਚੀ ਇਹ, ਕਿਉਂਕਿ ਦੁੱਧ ਸੁੱਖ ਨਾਲ ਵਧੀਆ ਚੰਗਾ ਪਾਉਂਦੀ ਹੈ ਇਹ।
ਠੀਕ ਆ।
ਹਾਂ।
ਖੋਲ ਦੇ ਬਾਈ, ਤੋਰ ਦੇ ਮਾੜੀ ਜੀ ਖੋਲ ਕੇ। ਬਾਕੀ ਵੱਡੀ ਆ ਬਾਈ, ਕੋਈ ਵੀਰ ਛੋਟੀ
ਪੂਰੀ ਡਬਲ ਮੈਂਹ ਆ ਵੀਰੇ, ਕੋਈ ਛੋਟੀ ਸਮਝ ਕੇ ਨਾ ਆਵੇ।
ਜਿਹੜੀ ਬਾਹਲੀ ਚੰਗੀ ਆ, ਨਾਲ ਸਿੰਗ ਮੋੜਿਆ ਵਾ, ਕੋਈ ਖੁੱਲੇ।
ਅੱਛਾ, ਅਸਲ ਵਿੱਚ ਇਹ ਵੀ ਜਾਤ ਮਤਲਬ ਦੁੱਧ ਵਾਲੀ ਜਾਤ ਹੈਗੀ ਇਹ।
ਕਿੰਨਾ ਦਿੱਤਾ ਬਾਈ ਇਹਦਾ ਐਂਡ ਤੋਂ ਐਂਡ?
ਵੀਰੇ 15 ਲੀਟਰ ਦੁੱਧ ਚੋਇਆ ਮੈਂ ਇਹਦਾ।
ਠੀਕ ਆ।
ਹਾਂ।
15 ਲੀਟਰ ਦੀ ਇਹਨੇ ਚਵਾਈ ਕਰੀ ਵੀ ਆ।
ਹਾਂਜੀ ਹਾਂਜੀ। ਹੁਣ ਵੀ ਅੱਛਾ ਮੈਂ ਇਸ ਨੂੰ ਹੋਰ ਦੱਸ ਦਾਂਗਾ, ਇਹ ਨਾ ਆ ਮੇਰੀ ਲੱਤ ਦੀ ਵਜ੍ਹਾ ਕਰਕੇ ਇਹਦੀ ਸਮਾਈ ਨਹੀਂ ਹੋ ਰਹੀ ਮੱਝ ਦੀ।
ਠੀਕ ਆ।
ਹਾਂ, ਦੁੱਧ ਦੇ ਥੱਲੇ 10 ਕਿਲੋ ਸੀਗਾ।
ਠੀਕ ਹੈ ਬਾਈ।
ਹਾਂ, ਹੁਣ ਥੋੜਾ ਜਿਹਾ ਨਾ ਦੁੱਧੋਂ ਟੁੱਟ ਗਈ।
ਠੀਕ
ਤੇ ਤਾਂ ਕਰਕੇ ਇਹਦੀ ਸਮਾਈ ਸਮੂਈ ਦਾ ਕਰਕੇ ਨਾ ਦੁੱਧੋਂ ਟੁੱਟੀ ਹੋਈ ਆ ਮੱਝ।
ਠੀਕ ਆ।
ਤੇ ਤਾਂ ਕਰਕੇ ਵੀ ਹੁਣ ਦੁੱਧ ਘੱਟ ਆ ਇਹਦੇ ਥੱਲੇ ਜੀ।
ਤੇ ਦਵਿੰਦਰ, ਮੁੱਲ ਫਿਰ ਇਹਦਾ ਬਾਈ?
ਇਹਦਾ ਮੁੱਲ ਵੀਰੇ 80,000 ਰੁਪਈਆ ਹੈਗਾ।
80,000?
ਹਾਂ।
ਠੀਕ ਆ। ਹੋ ਜੂ ਮਾਣ ਤਾਣ ਥੋੜਾ ਘਣਾ?
ਮਾਣ ਤਾਣ ਕੋਈ ਗੱਲ ਨਹੀਂ, ਕਰ ਦਿਆਂਗੇ ਵੀਰੇ। ਮੈਂਹ ਪੂਰੀ ਡਬਲ ਆ ਗਈ ਤੇ ਅੱਛਾ, ਇੱਕ ਗੱਲ ਹੋਰ ਹੈਗੀ, ਕੱਟੀ ਹੈਗੀ ਉਹ ਨਾਲ ਖੜੀ ਆ।
ਗੱਲ ਆ ਬਾਈ।
ਜੇਕਰ ਕੱਲੀ ਮੈਂਹ ਲੈ ਕੇ ਜਾਣੀ, ਆਪਾਂ 10,000 ਦੀ ਕੱਟੀ ਕੱਟ ਲਾਂਗੇ।
ਠੀਕ ਆ ਬਾਈ।
ਹਾਂ, ਜੇ ਕੱਟੀ ਛੱਡਣੀ ਵੀ ਆ।
70,000 ਦੀ।
ਹਾਂ, ਫਿਰ ਆਪਾਂ 70,000 ਦੀ ਕੱਲੀ ਮੈਂਹ ਦੇ ਦਾਂਗੇ।
ਠੀਕ ਆ ਬਾਈ।
ਜੇ ਕੱਟੀ ਅਗਲੇ ਨੇ ਛੱਡਣੀ।
ਜੇ ਕੱਟੀ ਨਾਲ ਜਾਣੀ ਆ ਬਾਈ, ਤਾਂ ਬਾਈ ਕਹਿੰਦਾ ਦੇਵਾਂਗੇ 80,000 ਦੀ।
ਹਾਂ।
ਜੇ ਕੋਈ ਕੱਟੀ ਕਟਾਊਗਾ ਤਾਂ ਆਪਾਂ 70 ਦੀ ਦੇ ਦਾਂਗੇ। ਬਾਕੀ ਕੱਟੀ ਵੀ ਬਾਈ ਪਲੀ ਵੀ ਪਈ ਆ ਕਿ ਕਿਆ ਬਾਤ ਆ।
ਹਾਂ ਜੀ, ਹਾਂ ਜੀ।
ਲੈ ਇਧਰੋਂ ਆਪਾਂ ਚੈੱਕ ਕਰਨ ਲੈ ਬਾਈ, ਬੜੀ ਕਮਾਲ ਦੀ ਕੱਟੀ
ਸੁੱਖ ਨਾਲ ਸਾਰੀ ਹਜੇ ਮੇਰੇ ਇਹਨੂੰ 7 ਕੁ ਮਹੀਨੇ ਹੋਏ ਆ, 6 ਤੋਂ 7 ਮਹੀਨੇ ਹੋਏ ਆ ਇਹਨੂੰ ਸੂਈ ਨੂੰ।
ਠੀਕ ਆ।
ਹਾਂ ਜੀ।
ਕਿਆ ਬਾਤ ਆ ਬਾਈ। ਤਿੰਨ ਨਗ ਸੀਗੇ ਵੀਰ ਕੋਲੇ ਬਾਈ, ਚਾਰ ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਉਂਦਾ, ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।